Sohi pb87 wala channel ਦੇਖ ਰਹੇ ਸਾਰੇ ਹੀ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ। ਤੇ ਆਪਾਂ ਆਏ ਸੀ ਇੱਧਰ ਗੰਨੇ ਨੂੰ ਨੱਕਾ ਮੋੜਨ ਤੇ ਸੋਚਿਆ ਤੁਹਾਡੇ ਨਾਲ ਇੱਕ ਬਹੁਤ ਜ਼ਿਆਦਾ ਜਿਹੜੀ ਜ਼ਰੂਰੀ ਜਾਣਕਾਰੀ ਹੈ ਉਹ ਸ਼ੇਅਰ ਕਰ ਲਈਏ। ਤੇ ਮੇਰਾ ਵੀਰ ਵੀਡੀਓ ਜ਼ਰੂਰ ਪੂਰੀ ਦੇਖ ਲਿਓ, ਕਿਉਂਕਿ ਤੁਹਾਡੇ ਬਹੁਤ ਜ਼ਿਆਦਾ ਕੰਮ ਆਉਣ ਵਾਲੀ ਚੀਜ਼ ਹੈ ਇਹ। ਜਿੱਦਾਂ ਹੁਣ ਅੱਗੇ ਜਿਹੜਾ ਝੋਨੇ ਦਾ ਸੀਜ਼ਨ ਤੁਹਾਨੂੰ ਪਤਾ ਹੀ ਵੀ ਆ ਰਿਹਾ, ਵੀ ਉਹਦੀ ਵਿਉਂਤਬੰਦੀ ਜਿਹੜੀ ਆਪਾਂ ਹੁਣ ਤੋਂ ਪਨੀਰੀਆਂ ਬੀਜਣਾ ਸ਼ੁਰੂ ਕਰਿਆ ਵਾ, ਤੇ ਤਕਰੀਬਨ 5-6 ਦਿਨ ਹੋ ਗਏ ਭਰਾਵਾਂ ਨੂੰ ਆਪਣੇ ਖੇਤਾਂ ਦੇ ਵਿੱਚ ਜਿਹੜੀਆਂ ਪਨੀਰੀਆਂ ਉਹ ਝੋਨੇ ਦੀਆਂ ਬੀਜੀ ਜਾਂਦੇ ਆ, ਕਿਉਂਕਿ ਪਨੀਰੀ ਜੇ ਆਪਾਂ ਬੀਜਾਂਗੇ ਤਾਂ ਹੀ ਅੱਗੇ ਝੋਨਾ ਲਾਵਾਂਗੇ। ਪਰ ਆਪਣਾ ਜਿਹੜਾ ਆਪਾਂ ਨੂੰ ਪਤਾ ਕਿੱਦਾਂ ਲੱਗੇ ਵੀ ਆਪਾਂ ਕਿਹੜੀ ਵੈਰਾਈਟੀ ਆਪਣੇ ਖੇਤ ਦੇ ਵਿੱਚ ਕਦੋਂ ਲਾਉਣੀ ਹੈ, ਕਿਉਂਕਿ ਦੇਖੋ ਸਰਕਾਰ ਨੇ ਇਸ ਵਾਰ ਜਿਹੜੀ ਝੋਨੇ ਦੀਆਂ ਤਰੀਕਾਂ ਪਿਛਲੇ ਸਾਲ ਨਾਲੋਂ ਪਹਿਲਾਂ ਕੀਤੀਆਂ। 5 ਜੂਨ ਤੋਂ ਜਿਹੜੀ ਝੋਨੇ ਦੀ ਲੁਆਈ ਹੈ ਸ਼ੁਰੂ ਹੋਣੀ ਹੈ। ਕਰੀਆਂ ਕਿਹੜੇ ਕੰਮ ਕਰਕੇ ਉਹਨਾਂ ਨੇ? ਇਸ ਕਰਕੇ ਕਰੀਆਂ ਵੀ ਜਿਹੜਾ ਅੱਗੇ ਝੋਨਾ ਵੇਚਣ ਦੇ ਵਿੱਚ ਜਾਂ ਮੋਇਸਚਰ ਦੀ ਸਮੱਸਿਆ ਨਾ ਆਵੇ। ਬੇਸ਼ੱਕ ਸਰਕਾਰਾਂ ਟਾਈਮ ਅੱਗੇ ਪਿੱਛੇ ਕਰੀ ਜਾਣ, ਪਰ ਜਦੋਂ ਤੱਕ ਸਾਨੂੰ ਵੈਰਾਈਟੀ ਦਾ ਇਹ ਨਹੀਂ ਪਤਾ ਲੱਗਦਾ ਵੀ ਜਿਹੜੀ ਵੈਰਾਈਟੀ ਅਸੀਂ ਆਪਣੇ ਖੇਤ ਦੇ ਵਿੱਚ ਲਾਉਣ ਜਾ ਰਹੇ ਹਾਂ ਉਹਦਾ ਪ੍ਰੋਪਰ ਸਮਾਂ ਕੀ ਹੈ ਖੇਤ ਦੇ ਵਿੱਚ ਲਾਉਣ ਦਾ, ਉਦੋਂ ਤੱਕ ਇਸ ਚੀਜ਼ ਦਾ ਕੋਈ ਫਰਕ ਨਹੀਂ ਪੈਣਾ ਹੈਗਾ। ਝੋਨਾ ਚਾਹੇ 10 ਦਿਨ ਪਹਿਲਾਂ ਕਰ ਲਈਏ, ਚਾਹੇ 10 ਦਿਨ ਬਾਅਦ ਕਰ ਲਈਏ। ਇਹ ਤੁਹਾਨੂੰ ਪਤਾ ਹੋਣਾ ਬਹੁਤ ਜ਼ਿਆਦਾ ਜ਼ਰੂਰੀ ਹੈ ਵੀ ਜਿਹੜੀ ਵੈਰਾਈਟੀ ਅਸੀਂ ਆਪਣੇ ਖੇਤ ਦੇ ਵਿੱਚ ਇਸ ਵਾਰ ਲਾਉਣੀ ਤੇ ਉਹਦਾ ਸਹੀ ਸਮਾਂ ਕੀ ਹੈ, ਆਪਾਂ ਸਹੀ ਟਾਈਮ ਨਾਲ ਕਦੋਂ ਲਾਈਏ। ਤੇ ਉਹਦਾ ਤੁਹਾਨੂੰ ਸਿੱਧਾ ਸਾਦਾ ਜਿਹੜਾ ਜੱਟ ਸੌਦਾ ਫਾਰਮੂਲਾ ਉਹ ਮੈਂ ਵੀਡੀਓ ਦੇ ਵਿੱਚ ਦੱਸਣਾ। ਵੀਡੀਓ ਜ਼ਰੂਰ ਪੂਰੀ ਦੇਖ ਲਿਓ ਮੇਰਾ ਵੀਰ, ਕਿਉਂਕਿ ਮੈਂ ਬਹੁਤ ਵੀਡੀਓ ਦੇਖੀਆਂ, ਹਰ ਇੱਕ ਬੰਦਾ ਆਪਣੇ ਤਰੀਕੇ ਨਾਲ ਸਮਝਾਉਣ ਦੀ ਕੋਸ਼ਿਸ਼ ਕਰਦਾ, ਪਰ ਜ਼ਿਆਦਾਤਰ ਜਿਹੜੇ ਤਰੀਕੇ ਮੈਂ ਦੇਖੇ ਆ ਉਹ ਗੁੰਝਲਦਾਰ ਆ, ਜਿਹਦੇ ਵਿੱਚ ਬੰਦਿਆਂ ਨੂੰ ਪਤਾ ਹੀ ਨਹੀਂ ਲੱਗਦਾ ਹੈਗਾ ਵੀ ਯਾਰ ਜਿਹੜਾ ਆਪਾਂ ਵੈਰਾਈਟੀ ਖੇਤ ਦੇ ਵਿੱਚ ਲਾਉਣੀ ਹੈ ਤੇ ਉਹਦਾ ਸਹੀ ਸਮਾਂ ਕੀ ਆ। ਹੁਣ ਤੁਹਾਨੂੰ ਦੱਸਿਆ ਵੀ ਜਿੱਦਾਂ ਝੋਨੇ ਦੀ ਜਿਹੜੀ ਖਰੀਦ ਆ ਉਹ ਆਪਣੀ 1 ਅਕਤੂਬਰ ਤੋਂ ਸ਼ੁਰੂ ਹੋ ਜਾਂਦੀ ਹੈ ਪੰਜਾਬ ਦੇ ਵਿੱਚ। 1 ਅਕਤੂਬਰ ਤੋਂ ਮੰਡੀਆਂ ਦੇ ਵਿੱਚ ਜਿਹੜਾ ਝੋਨਾ ਜਾਣਾ ਸ਼ੁਰੂ ਹੋ ਜਾਂਦਾ ਤੇ ਪੂਰਾ ਅਕਤੂਬਰ ਚੱਲਦੀ ਹੈ। ਹੁਣ ਆਪਾਂ ਕਰਨਾ ਕੀ ਵੀ ਆਪਾਂ ਪਤਾ ਕਿਵੇਂ ਕਰੀਏ ਵੀ ਜਿਹੜੀ ਆਪਾਂ ਆਪਣੇ ਖੇਤ ਦੇ ਵਿੱਚ ਵੈਰਾਈਟੀ ਲਾ ਰਹੇ ਹਾਂ ਵੀ ਉਹਦਾ ਸਹੀ ਸਮਾਂ ਕੀ ਆ। ਉਹਦਾ ਬਿਲਕੁਲ ਸੌਖਾ ਜਿਹਾ ਤਰੀਕਾ, ਬਸ ਆਪਾਂ ਸਿਰਫ ਆਪਣੇ ਦਿਮਾਗ ਤੇ ਲੋਡ ਨਹੀਂ ਪਾਉਂਦੇ ਹੈਗੇ। ਉਹੀ ਅੱਜ ਤੁਹਾਨੂੰ ਲੋਡ ਪਾ ਕੇ ਦਿਮਾਗ ਤੇ ਥੋੜ੍ਹਾ ਜਿਹਾ ਤੁਹਾਨੂੰ ਮੈਂ ਸਿੱਧੇ ਸਾਦੇ ਤਰੀਕੇ ਨਾਲ ਦੱਸਣਾ, ਜੱਟ ਸੌਦੇ ਤਰੀਕੇ ਨਾਲ, ਕਿਉਂਕਿ ਵੈਰਾਈਟੀ ਦਾ ਦੇਖੋ ਤੁਹਾਨੂੰ ਪਤਾ ਤੁਹਾਡੇ ਖੇਤ ਦੇ ਵਿੱਚ ਤੁਸੀਂ ਕਿਹੜੀ ਲਾਉਣ ਜਾ ਰਹੇ ਹੋ, ਤਰੀਕਾ ਤੁਹਾਨੂੰ ਮੈਂ ਦੱਸ ਦੇਣਾ ਵੀ ਉਹ ਕਦੋਂ ਲਾਉਣੀ ਹੈ ਵੈਰਾਈਟੀ। ਜਿੱਦਾਂ ਜ਼ਿਆਦਾਤਰ ਜਿਹੜੀਆਂ ਲੰਬੇ ਸਮੇਂ ਦੀਆਂ ਵੈਰਾਈਟੀਆਂ, ਆਪਣੀ PR ਵੈਰਾਈਟੀਆਂ, ਉਹ ਵੱਧ ਤੋਂ ਵੱਧ 111 ਦਿਨ ਯੂਨੀਵਰਸਿਟੀ ਦਿੰਦੀ ਹੈ, 111 ਤੋਂ ਲੈ ਕੇ 15 ਦਿਨ ਦੇ ਵਿੱਚ ਵਿੱਚ ਲੈਂਦੀ ਹੈ ਜਿਹੜੀਆਂ 131, 32 ਵਰਗੀਆਂ ਵੈਰਾਈਟੀਆਂ। ਪਰ ਹੋ ਸਕਦਾ ਜਿੱਦਾਂ ਕੋਈ ਲੰਬੇ ਸਮੇਂ ਦੀ ਤੋਂ ਜ਼ਿਆਦਾ ਵੈਰਾਈਟੀ ਵੀ ਹੈਗੀ ਜਿਹੜੀ 120 ਦਿਨ ਮੰਨ ਕੇ ਚਲੋ ਵੀ 4 ਮਹੀਨੇ ਲੈਂਦੀ ਹੈ। 4 ਮਹੀਨੇ ਤੋਂ ਜ਼ਿਆਦਾ ਕੋਈ ਵੈਰਾਈਟੀ ਟਾਈਮ ਜ਼ਿਆਦਾ ਨਹੀਂ ਲੈਂਦੀ ਹੈਗੀ, ਵੱਧ ਤੋਂ ਵੱਧ 4 ਮਹੀਨੇ ਵੈਰਾਈਟੀ ਲੈਂਦੀ ਹੈ, 120 ਦਿਨ ਤੱਕ ਜਿਹੜੀ ਵੈਰਾਈਟੀ ਟਾਈਮ ਲੈਂਦੀ ਹੈ। ਪਰ ਜਿੱਦਾਂ ਇਸ ਵਾਰ ਜ਼ਿਆਦਾ ਝੋਨੇ ਘੱਟ ਟਾਈਮ ਵਾਲੇ ਲੱਗਣੇ ਆ, ਕਿਉਂਕਿ ਜ਼ਿਆਦਾਤਰ ਵੈਰਾਈਟੀਆਂ ਆਪਣੇ ਪੰਜਾਬ ਦੇ ਵਿੱਚ ਜਿੱਦਾਂ ਹਾਈਬ੍ਰਿਡ ਝੋਨੇ ਬੈਨ ਹੈ, ਉਹ ਵੀ ਸ਼ਾਰਟ ਟਰਮ ਦੀ ਵੈਰਾਈਟੀਆਂ ਸੀਗੀਆਂ, ਪਰ ਹੁਣ PR 126 ਹੈ ਜਿੱਦਾਂ। ਹੁਣ 10ਵੇਂ ਮਹੀਨੇ ਦੇ ਵਿੱਚ ਜਿਹੜੀ ਖਰੀਦ ਸਟਾਰਟ ਹੁੰਦੀ ਹੈ ਅਕਤੂਬਰ ਦੇ ਵਿੱਚ, ਤੇ ਆਪਾਂ ਕਰਨਾ ਕੀ ਆ, ਆਪਣੀ ਜਿੱਦਾਂ ਘੱਟ ਸਮੇਂ ਦੀ ਵੈਰਾਈਟੀ ਕੋਈ 3 ਮਹੀਨੇ ਲੈਂਦੀ ਆ ਜਾਂ 90 ਦਿਨ ਲੈਂਦੀ ਆ, ਦਿਨਾਂ ਦੇ ਵਿੱਚ ਆਪਾਂ 90 ਦਿਨ ਕਹਿ ਲਈਏ ਤੇ ਜੇ ਮਹੀਨਿਆਂ ਦੇ ਵਿੱਚ ਆਪਾਂ 3 ਮਹੀਨੇ ਕਹਿ ਲਈਏ, ਆਪਾਂ 10 ਦੇ ਵਿੱਚੋਂ 3 ਨੂੰ ਮਾਈਨਸ ਕਰ ਲੈਣਾ ਤੇ ਪਿੱਛੇ ਕੀ ਰਹਿ ਗਿਆ? ਜਦੋਂ 10 ਦੇ ਵਿੱਚੋਂ 3 ਘਟਾਉਣੇ ਆਪਾਂ, ਪਿੱਛੇ ਆ ਗਿਆ ਆਪਣਾ 7 ਜੁਲਾਈ। ਤੇ ਆਪਾਂ ਉਹਦਾ ਜਿਹੜਾ ਸਹੀ ਟਾਈਮ ਆ, ਆਪਾਂ ਉਹਨੂੰ ਜੁਲਾਈ ਤੱਕ ਟਰਾਂਸਪਲਾਂਟ ਕਰ ਸਕਦੇ ਹਾਂ। ਠੀਕ ਹੈ, ਪਹਿਲਾਂ ਤੁਸੀਂ ਕਰਨਾ, ਪਹਿਲਾਂ ਉਹ ਤੁਹਾਡੀ ਮਰਜ਼ੀ ਹੈ, ਝਾੜ ਉਸ ਚੀਜ਼ ਦਾ ਘਟ ਸਕਦਾ, ਪਰ ਉਹਦਾ ਜਿਹੜਾ ਸਹੀ ਸਮਾਂ ਉਹ ਅੱਧ ਜੁਲਾਈ ਦੇ ਤੱਕ ਆਪਾਂ ਉਹਨੂੰ ਕਰ ਸਕਦੇ ਹਾਂ। 7ਵੇਂ ਮਹੀਨੇ ਤੱਕ ਉਹਦਾ ਟਾਈਮ ਹੈਗਾ ਜੇ 90 ਦਿਨ ਵਾਲੀ ਵੈਰਾਈਟੀ ਤੁਸੀਂ ਆਪਣੇ ਖੇਤ ਦੇ ਵਿੱਚੋਂ ਲਾ ਰਹੇ ਹੋ, ਕਿਉਂਕਿ ਆਪਾਂ ਖਰੀਦ ਦੇ ਨਾਲ ਇਹਨੂੰ ਮਤਲਬ ਕਿ ਮਾਈਨਸ ਕਰਨਾ, ਠੀਕ ਹੈ। 10ਵਾਂ ਮਹੀਨਾ ਆਪਾਂ 10 ਦੇ ਵਿੱਚੋਂ 3 ਨੂੰ ਮਾਈਨਸ ਕਰ ਲਿਆ, 3 ਮਹੀਨੇ ਵਾਲੀ ਵੈਰਾਈਟੀ ਦਾ ਪਿੱਛੇ 7 ਰਹਿ ਗਿਆ, ਉਹਦਾ ਸਹੀ ਸਮਾਂ ਆਪਾਂ 7ਵੇਂ ਮਹੀਨੇ ਜੁਲਾਈ ਤੱਕ ਉਹਨੂੰ ਲਾ ਸਕਦੇ ਹਾਂ, ਠੀਕ ਹੈ। ਲਾਉਣਾ ਪਹਿਲਾਂ ਤੁਸੀਂ 20 ਜੂਨ ਤੋਂ ਬਾਅਦ ਵੀ ਲਾ ਲਓ ਤਾਂ ਵੀ ਕੋਈ ਚੱਕਰ ਨਹੀਂ ਹੈਗਾ, ਪਰ ਉਹਦਾ ਜਿਹੜਾ ਟਾਈਮ ਆ ਉਹ ਜੁਲਾਈ ਤੱਕ ਹੈਗਾ, ਤੁਸੀਂ ਬੇਫਿਕਰ ਹੋ ਕੇ ਉਹਨੂੰ ਜੁਲਾਈ ਤੱਕ ਲਾ ਸਕਦੇ ਆ। ਤੇ ਜਿੱਦਾਂ ਵੈਰਾਈਟੀ ਕੋਈ 4 ਮਹੀਨੇ ਟਾਈਮ ਲੈਂਦੀ ਹੈ ਜਾਂ 120 ਦਿਨ ਟਾਈਮ ਲੈਂਦੀ ਹੈ, ਤਾਂ ਤੁਸੀਂ ਜੇ 10 ਦੇ ਵਿੱਚੋਂ 4 ਨੂੰ ਘਟਾਉਂਦੇ ਆ, ਮਾਈਨਸ ਕਰਦੇ ਆ 4 ਨੂੰ, ਤਾਂ ਪਿੱਛੇ ਜਿਹੜਾ 6 ਰਹਿ ਜਾਂਦਾ। 6ਵਾਂ ਮਹੀਨਾ ਹੁੰਦਾ ਆਪਣਾ ਜੂਨ ਦਾ, ਤੇ ਆਪਾਂ ਉਹਨੂੰ ਜਿਹੜਾ ਜੂਨ ਦੇ ਵਿੱਚ, ਪੂਰੇ ਜੂਨ ਦੇ ਵਿੱਚ ਕਦੇ ਵੀ ਲਾ ਸਕਦੇ ਆ। ਜੇ ਆਪਾਂ ਜੂਨ ਦੇ ਵਿੱਚ ਲਾਉਂਦੇ ਆ ਤਾਂ ਜੂਨ ਦੇ ਵਿੱਚ ਉਹ ਆਪਣਾ ਟਾਈਮ ਪੂਰਾ ਲੁਆਈ ਤੇ ਲੈ ਕੇ ਵਾਢੀ ਤੱਕ ਕਰ ਜੂਗੀ, ਠੀਕ ਹੈ। ਨਾ ਤੁਹਾਨੂੰ ਉਹਨੂੰ ਵੇਚਣ ਦੇ ਵਿੱਚ ਸਮੱਸਿਆ ਆਊਗੀ, ਨਾ ਵੱਢਣ ਦੇ ਵਿੱਚ, ਤੇ ਉਹਦਾ ਜਿਹੜਾ ਆਟੋਮੈਟਿਕ ਟਾਈਮ ਪੀਰੀਅਡ ਹੈ ਵੈਰਾਈਟੀ ਦਾ, ਉਹ ਵੀ ਜਿਹੜਾ ਉਹਦਾ ਪੂਰਾ ਹੋ ਜਾਣਾ, ਠੀਕ ਹੈ। ਕੋਈ ਬਹੁਤਾ ਵੱਡਾ ਫਾਰਮੂਲਾ ਨਹੀਂ, ਜਿੱਦਾਂ ਮੈਂ ਤੁਹਾਨੂੰ ਇਹ ਦੋ ਗੱਲਾਂ ਦੇ ਨਾਲ ਸਮਝਾਤਾ। ਤੇ ਬਹੁਤ ਬੰਦੇ ਕੀ ਕਰਦੇ ਆ ਵੀ ਤੁਸੀਂ ਟਾਈਮ ਦੇਖੋ, ਤੁਸੀਂ ਇੱਦਾਂ ਦੇਖੋ ਕਿੰਨੇ ਦਿਨ ਵਾਲੀ ਵੈਰਾਈਟੀ, ਮਤਲਬ ਕਿ ਕਹਿਣ ਦਾ ਮਤਲਬ ਵੀ ਗੁੰਝਲਦਾਰ ਤਰੀਕੇ ਜ਼ਿਆਦਾਤਰ ਦੱਸੇ ਮੈਂ। ਸਿੱਧਾ ਸਾਦਾ ਤਰੀਕਾ ਤੁਹਾਡਾ ਇਹੀ ਹੈ ਵੀ ਤੁਸੀਂ ਵੱਢਣ ਦਾ ਮਹੀਨਾ ਆਪਣਾ ਜਿਹੜਾ ਹੁੰਦਾ 10ਵਾਂ ਹੁੰਦਾ, 10 ਦੇ ਵਿੱਚੋਂ ਜਿੰਨਾ ਟਾਈਮ ਤੁਹਾਡੀ ਵੈਰਾਈਟੀ ਲੈਂਦੀ ਹੈ, ਠੀਕ ਹੈ, ਜਿੰਨੇ ਮਹੀਨੇ ਤੁਹਾਡੀ ਵੈਰਾਈਟੀ ਲੈਂਦੀ ਹੈ, ਤੁਸੀਂ ਉਨੇ ਮਹੀਨੇ ਉਹਦੇ ਮਾਈਨਸ ਕਰ ਲੈਣੇ, ਉਹਦਾ ਸਹੀ ਸਮਾਂ ਆ ਜਾਣਾ ਵੀ ਉਹ ਆਪਾਂ ਕਿਹੜੇ ਮਹੀਨੇ ਦੇ ਵਿੱਚ ਲਾਉਣੀ ਹੈ। ਜਿੱਦਾਂ ਜੂਨ ਦੇ ਹੀ ਮਹੀਨੇ ਵਿੱਚ ਆਪਾਂ ਜੀਰੀ ਲਾਉਂਦੇ ਤੇ ਵੱਧ ਤੋਂ ਵੱਧ ਵੈਰਾਈਟੀ ਕੋਈ 4 ਮਹੀਨੇ ਤਾਂ ਵੈਸੇ ਲੈਂਦੀ ਹੈ ਨਹੀਂ, ਉਹਦੇ ਨਾਲੋਂ ਘੱਟ ਹੀ ਲੈਂਦੀ ਹੈ। ਉਹਦੇ ਹਿਸਾਬ ਨਾਲ ਤੁਸੀਂ ਜਿਹੜਾ ਉਸ ਮਹੀਨਾ ਨਿਕਲ ਆਉਣ ਤੇ ਉਹ ਮਹੀਨੇ ਦੇ ਵਿੱਚ ਤੁਸੀਂ ਕਦੇ ਵੀ ਟਰਾਂਸਪਲਾਂਟ ਕਰ ਸਕਦੇ ਜਦੋਂ ਤੁਹਾਡਾ ਮਤਲਬ ਕਿ ਸੀਜ਼ਨ ਚੱਲਦਾ ਹੋਵੇ, ਕਿਉਂਕਿ ਇਹ ਤਾਂ ਹੈ ਨਹੀਂ ਵੀ ਆਪਣੀ ਜੇ ਜੂਨ ਦੇ ਵਿੱਚ ਆਪਾਂ ਤਰੀਕ ਕੱਢ ਕੇ ਬਹਿ ਜਾਂਗੇ ਵੀ ਆਪਾਂ 10 ਤਰੀਕ ਨੂੰ ਲਾਉਣੀ ਜਾਂ 15 ਨੂੰ ਲਾਉਣੀ, ਕਿਉਂਕਿ ਇੱਕ ਦਿਨ ਦੇ ਵਿੱਚ ਝੋਨਾ ਕਿਸੇ ਵੀ ਫਾਰਮਰ ਦਾ ਨਹੀਂ ਲੱਗਦਾ, ਕਿਉਂਕਿ ਹਰ ਇੱਕ ਬੰਦੇ ਦਾ ਝੋਨੇ ਦਾ ਜਿਹੜਾ ਸੀਜ਼ਨ ਹੁੰਦਾ, ਜਿੱਦਾਂ ਜਿਹਦੇ ਕੋਲ ਜਿੰਨੀ ਕੁ ਝੋਨੇ ਦੀ ਮਤਲਬ ਕਿ ਜ਼ਮੀਨ ਆ ਲਾਉਣ ਵਾਸਤੇ, ਜਿੰਨੇ ਉਹਨੇ ਕਿੱਲਿਆਂ ਦੇ ਵਿੱਚ ਝੋਨਾ ਲਾਉਣਾ, ਓਨਾ ਕੁ ਉਹਦਾ ਟਾਈਮ ਲੱਗਣਾ, ਪਰ ਉਹਨੂੰ ਇੱਕ ਆਈਡੀਆ ਮਿਲ ਜੂਗਾ ਵੀ ਹਾਂ ਮੈਂ ਇਸ ਮਹੀਨੇ ਦੇ ਵਿੱਚ ਵਿੱਚ ਇਹ ਵੈਰਾਈਟੀ ਮੈਂ ਲਾ ਸਕਦਾ। ਸੋ ਇਹ ਸਿੱਧਾ ਜਿਹਾ ਤਰੀਕਾ ਮੇਰਾ ਵੀਰ, ਤੁਸੀਂ ਕਰਨਾ ਕੀ ਹੈ ਤੁਹਾਨੂੰ ਦੱਸਤਾ ਵੀ ਤੁਸੀਂ ਆਪਣਾ ਜਿੰਨੇ ਮਹੀਨੇ ਵਾਲੀ ਤੁਸੀਂ ਵੈਰਾਈਟੀ 3 ਵਾਲੀ ਲਾ ਰਹੇ ਹੋ, 4 ਵਾਲੀ ਲਾ ਰਹੇ ਹੋ, ਉਨੇ ਮਹੀਨੇ ਤੁਸੀਂ 10 ਦੇ ਵਿੱਚੋਂ ਮਾਈਨਸ ਕਰ ਲੈਣੇ ਆ ਤੇ ਉਹ ਤੁਹਾਡਾ ਮਹੀਨਾ ਨਿਕਲ ਆਉਣਾ ਤੇ ਉਹਦੇ ਵਿੱਚ ਤੁਸੀਂ ਬੇਫਿਕਰ ਹੋ ਕੇ ਉਹ ਆਪਣਾ ਝੋਨੇ ਨੂੰ ਲਾ ਸਕਦੇ ਆ। ਕਿਉਂਕਿ ਸਰਕਾਰਾਂ ਬੇਸ਼ੱਕ ਚਲੋ ਟਾਈਮ ਅੱਗੇ ਪਿੱਛੇ ਕਰੀ ਜਾਣ, ਇਸੇ ਕਰਕੇ ਸਰਕਾਰ ਨੇ ਜਿਹੜਾ ਟਾਈਮ ਇਸ ਵਾਰ ਐਡਵਾਂਸ ਕਰਿਆ, ਪਰ ਐਡਵਾਂਸ ਟਾਈਮ ਦੇ ਨਾਲ ਨਾਲ ਤੁਹਾਨੂੰ ਇਸ ਚੀਜ਼ ਦਾ ਪਤਾ ਹੋਣਾ ਬਹੁਤ ਜ਼ਿਆਦਾ ਜ਼ਰੂਰੀ ਹੈ ਵੀ ਜਿੰਨਾ ਵੈਰਾਈਟੀ ਤੁਹਾਡੀ ਟਾਈਮ ਕਿੰਨਾ ਲੈਂਦੀ ਹੈ। ਕਿਉਂਕਿ ਜ਼ਿਆਦਾਤਰ ਫਾਰਮਰ ਆਪਣੇ ਖੇਤੀ ਦੇ ਵਿੱਚ ਪੁਰਾਣੇ ਹੀ ਜੁੜੇ ਹੁੰਦੇ ਆ, ਜਾਂ ਜਿਨ੍ਹਾਂ ਦੇ ਪਹਿਲਾਂ ਮਾਂ-ਬਾਪ ਕਰਦੇ ਆ, ਅੱਗੇ ਉਹਨਾਂ ਦੇ ਬੱਚੇ ਕਰਦੇ ਨੇ। ਮੇਰੇ ਹਿਸਾਬ ਨਾਲ ਨਹੀਂ ਲੱਗਦਾ ਵੀ ਕੋਈ ਵੀ ਫਾਰਮਰ ਖੇਤੀ ਦੇ ਵਿੱਚ ਨਵਾਂ ਹੋਊਗਾ। ਆਪਾਂ ਨੂੰ ਇਹ ਚੀਜ਼ਾਂ ਦਾ ਬਹੁਤ ਜ਼ਿਆਦਾ ਅੱਗੇ ਅੱਗੇ ਚੀਜ਼ਾਂ ਕੰਮ ਆਉਣ ਵਾਲੀਆਂ ਵੀ ਆਪਾਂ ਪਹਿਲਾਂ ਪਤਾ ਕਰੀਏ ਵੀ ਜਿਹੜੀ ਵੀ ਫਸਲ ਆਪਾਂ ਬੀਜ ਰਹੇ ਹਾਂ ਵੀ ਉਹ ਟਾਈਮ ਕਿੰਨਾ ਲੈਂਦੀ ਹੈ। ਜਦੋਂ ਆਪਾਂ ਨੂੰ ਉਹਦਾ ਟਾਈਮ ਪਤਾ ਲੱਗ ਗਿਆ, ਆਟੋਮੈਟਿਕ ਉਹਦੀ ਆਪਾਂ ਨੂੰ ਦੇਖ ਰੇਖ ਬਾਰੇ ਪਤਾ ਲੱਗ ਜਾਣਾ ਵੀ ਆਪਾਂ ਨੂੰ ਉਹਦੀ ਕੇਅਰ ਕਿੱਦਾਂ ਕਰਨੀ ਹੈ, ਕੀ ਉਹਦੀਆਂ ਖਾਦ ਖੁਰਾਕ ਹੈ, ਉਹ ਆਟੋਮੈਟਿਕ ਜਿਹੜਾ ਆਪਾਂ ਨੂੰ ਪਤਾ ਲੱਗ ਜਾਣਾ। ਕਿਉਂਕਿ ਅੱਗੇ ਚਲੋ ਆਪਾਂ ਨਾਲ ਦੀ ਨਾਲ ਜਿੰਨੀ ਕੁ ਵੀਡੀਓ ਆਪਾਂ ਕਰਦੇ ਹਾਂ ਉਹ ਕਰਾਂਗੇ ਤੁਹਾਡੇ ਨਾਲ। ਤੇ ਬਾਕੀ ਜਿਹੜੀ ਜਿਹੜੀਆਂ ਤੁਸੀਂ ਵੈਰਾਈਟੀਆਂ ਆਪਣੇ ਖੇਤ ਦੇ ਵਿੱਚ ਬੀਜੀਆਂ, ਉਹਨਾਂ ਦਾ ਟਾਈਮ ਹੁਣ ਤੁਸੀਂ ਦੇਖ ਕੇ ਉਹਦੇ ਤੇ ਜਿਹੜਾ ਤੁਹਾਨੂੰ ਬਿੱਲ ਮਿਲਿਆ ਜਾਂ ਤੁਹਾਡੇ ਕੋਲ ਕੋਈ ਉਹਦਾ ਹੋਊਗਾ, ਜਿੱਦਾਂ ਵੀ ਤੁਹਾਨੂੰ ਪਤਾ ਹੋਊਗਾ ਵੀ ਟਾਈਮ ਕਿੰਨਾ ਲੈਂਦੀ, ਉਹ ਤੁਸੀਂ ਕਰ ਲਿਓ ਹਿਸਾਬ ਕਿਤਾਬ। ਤੁਹਾਨੂੰ ਸਿੱਧਾ ਜਿਹਾ ਮੇਰਾ ਫਿਰ ਤਰੀਕਾ ਦੱਸਤਾ। ਤੇ ਮਿਲਾਂਗੇ ਆਪਾਂ ਕਿਸੇ ਅਗਲੀ ਵੀਡੀਓ ਵਿੱਚ। Thank you.